ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮਨਮੋਹਨ ਸਿੰਘ ਚੱਗਰ, ਕ੍ਰਿਸਟਲ ਸਵਿਚਗੇਅਰ ਤੋਂ। ਅੱਜ ਅਸੀਂ Intext expo, ਜਿਹੜੀ ਸਾਹਨੇਵਾਲ ਐਗਜੀਬਿਸ਼ਨ ਲੱਗੀ ਹੈ ਆਰਕੀਟੈਕਚਰ ਦੀ, ਅਸੀਂ ਉੱਥੇ ਸਾਰੇ ਆਏ ਹਾਂ। ਸਾਨੂੰ ਇੱਥੇ ਬਹੁਤ ਹੀ ਅੱਛਾ ਰਿਸਪੌਂਸ ਮਿਲਿਆ। ਐਕਚੁਅਲੀ ਐਗਜੀਬਿਸ਼ਨ ਜੋ ਮੇਨ ਬੇਸਿਕ ਪੁਆਇੰਟ ਕੀ ਹੁੰਦਾ ਹੈ ਕਿ ਜੋ ਵੀ ਸਾਡੀਆਂ ਜਿਹੜੀ ਪ੍ਰੋਡਕਸ਼ਨ ਹੈ, ਜਿਹੜੀਆਂ ਨਵੀਆਂ ਆਈਟਮਾਂ ਹੈ, ਉਹਦਾ ਡਿਸਪਲੇ ਦਾ ਹੈ। ਬਾਕੀ ਵੀ ਸਟਾਲ ਕਾਫੀ ਅੱਛੇ ਲੱਗੇ ਹੋਏ ਆ। ਸਾਡੇ ਲਈ ਇਹ ਹੈ ਕਿ ਜਿਹੜੀ ਅਸੀਂ ਲਾਸਟ ਈਅਰ ਮੈਨੂਫੈਕਚਰਿੰਗ ਪਲਾਂਟ ਲਗਾਇਆ LED units ਦਾ, ਉਹਦੇ ਸਾਰੀ ਪ੍ਰੋਡਕਟਸ ਜਿਹੜੀ ਹੈ, 200 ਤੋਂ ਵੱਧ ਮਾਡਲ ਅਸੀਂ ਡਿਸਪਲੇ ਕੀਤੇ ਹੈ। ਇੰਡੀਆ ਦੇ ਵਿੱਚ, ਨਾਰਦਰਨ ਇੰਡੀਆ ਦੇ ਵਿੱਚ ਇਹ ਦੂਸਰਾ ਇਦਾਂ ਦਾ ਪਲਾਂਟ ਹੈ, ਮੈਨੂਫੈਕਚਰਿੰਗ ਪਲਾਂਟ, ਜਿੱਥੇ ਕਿ ਸਾਰੀ LED USA technology, Cree chip ਹੈ ਔਰ HPC driver ਦੇ ਨਾਲ ਅਵੇਲੇਬਲ ਹੈ। ਜਿਹੜੇ ਕਿ ਪ੍ਰਾਈਸ ਦੀ ਗੱਲ ਕਰੀਏ ਜਾਂ ਕੁਝ ਵੀ ਹੈ, ਮਤਲਬ ਲੋਕਲ ਕਮਰਸ਼ੀਅਲ ਜਿਹੜੀ ਹੈਗੀ ਹੈ ਪ੍ਰਾਈਸ ਦੇ ਉੱਤੇ ਇੰਟਰਨੈਸ਼ਨਲ ਕੁਆਲਿਟੀ।
ਜੀ ਸਰ, ਹਰੇਕ ਕਸਟਮਰ ਦੇ ਜ਼ੁਬਾਨ ਦੇ ਉੱਤੇ ਕ੍ਰਿਸਟਲ ਕ੍ਰਿਸਟਲ ਹੈ ਸਰ। ਉਹ ਕੋਈ ਜਿਹੜਾ ਤੁਹਾਡਾ ਬ੍ਰਾਂਡ ਦੇਖਦੇ ਨੇ, ਬਹੁਤ ਜ਼ਿਆਦਾ ਮਤਲਬ ਕਿ ਦੇਖ ਕੇ ਵੀ ਖੁਸ਼ ਵੀ ਹੁੰਦੇ ਨੇ, ਕਹਿੰਦੇ ਸਾਨੂੰ ਹੈਵੀ ਕੁਆਲਿਟੀ ਮਿਲ ਰਹੀ ਹੈ। ਪਰ ਜਿਹੜੇ ਕਸਟਮਰ ਤੁਹਾਡੇ ਨਾਲ ਯੂਜ਼ ਵੀ ਕਰ ਰਹੇ, ਕਿਸ ਤਰ੍ਹਾਂ ਧੰਨਵਾਦ ਕਰਦੇ ਉਹਨਾਂ ਦਾ?
ਸਰ, ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਦੇਖੋ, ਉਹਨਾਂ ਦਾ ਸਾਥ ਹੈ ਤਾਂ ਹੀ ਕੰਪਨੀ 65 ਸਾਲ ਤੱਕ ਖੜੀ ਹੈ ਔਰ ਅੱਗੇ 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 ਗ੍ਰਾਫ ਤੁਸੀਂ ਦੇਖੋਗੇ ਗਰੋਥ ਦਾ ਜਿਹੜਾ ਹੈ, ਉਹ ਅੱਗੇ ਅੱਗੇ ਵਧ ਰਿਹਾ। ਹੁਣ ਸਾਡੇ ਤਕਰੀਬਨ 6 ਯੂਨਿਟ ਫੋਕਲ ਪੁਆਇੰਟ 'ਚ ਹੋ ਚੁੱਕੇ ਆ ਅਲੱਗ-ਅਲੱਗ ਆਈਟਮ ਦੇ। ਸਾਰੀ ਮੈਨੂਫੈਕਚਰਿੰਗ ਪਲਾਂਟ, ਆਪਣੇ BLDC fan ਹੋ ਗਏ, LED lights ਹੋ ਗਈ, ਪੋਲਸ ਹੋ ਗਏ, ਸਵਿਚਗੇਅਰ ਮੇਨ ਹੈ 65 ਸਾਲ ਤੋਂ, ਵਾਇਰ ਐਂਡ ਕੇਬਲ ਦਾ ਆਪਣਾ ਪਲਾਂਟ ਹੈ। ਉਹ ਸਾਰੀ ਮੈਨੂਫੈਕਚਰਿੰਗ ਇਨ ਹਾਊਸ ਲੁਧਿਆਣੇ ਦੇ ਵਿੱਚ ਅਵੇਲੇਬਲ ਹੈ।
ਅੱਜ Intext 2026 ਜਿਹੜੀ ਲੱਗੀ ਹੈ, ਇੱਥੇ ਜੋ ਵੀ ਡੋਮੈਸਟਿਕ ਵਾਸਤੇ, ਬਿਲਡਿੰਗ ਦੇ ਮਟੀਰੀਅਲ ਵਾਸਤੇ, ਡੈਕੋਰੇਸ਼ਨ ਵਾਸਤੇ, ਉਹਦੀ ਲਾਈਟਿੰਗ ਵਾਸਤੇ, ਵਾਇਰਿੰਗ ਵਾਸਤੇ ਜੋ ਵੀ ਕੁਝ ਚਾਹੀਦਾ, ਉਹ ਇਹ ਐਗਜੀਬਿਸ਼ਨ ਲੱਗੀ ਹੈਗੀ ਆ। ਇੱਥੇ ਨਵੀਂ ਨਵੀਂ ਚੀਜ਼ਾਂ ਡਿਸਪਲੇ ਹੋਈਆਂ ਹਨ, ਜੋ ਵੀ ਲੇਟੈਸਟ ਟੈਕਨੋਲੋਜੀ ਹਨ। ਨਵੇਂ ਨਵੇਂ ਦਰਵਾਜ਼ੇ ਆਏ ਹਨ ਔਰ ਕਈ ਚੀਜ਼ਾਂ ਇੱਥੇ ਬਹੁਤ ਹੀ ਬਾਰੀਆਂ ਔਰ ਹਰ ਚੀਜ਼ ਡੈਕੋਰੇਸ਼ਨ ਦਾ ਵੀ ਬਹੁਤ ਸਮਾਨ ਹੈਗਾ। ਇਲੈਕਟ੍ਰੀਕਲ ਲਾਈਨ ਦੇ ਵਿੱਚ ਅਸੀਂ ਆਪਣਾ ਕ੍ਰਿਸਟਲ ਦੀ ਪ੍ਰੋਡਕਟ ਲੈ ਕੇ ਆਏ ਹਾਂ। ਸਾਡੀ ਫੈਕਟਰੀ ਜਿਹੜੀ ਹੈ 1960 ਦੀ ਹੈਗੀ ਹੈ, 1960, ਉਹ 65 ਇਅਰਸ ਤੱਕ ਹੋ ਚੁੱਕਿਆ ਹੈ। ਸਾਡੇ ਕੋਲ ਹਰ ਤਰ੍ਹਾਂ ਦੀ ਚੀਜ਼ ਅਵੇਲੇਬਲ ਹੈਗੀ ਹੈ। ਡੋਮੈਸਟਿਕ ਦੇ ਨਾਲ ਨਾਲ ਇੰਡਸਟਰੀ ਪ੍ਰੋਡਕਟ ਸਾਡੇ ਕੋਲ ਸਾਰੀਆਂ ਹਨ ਇੱਥੇ, ਤਾਂ ਕਿ ਇੱਕ ਡੋਮੈਸਟਿਕ ਦੇ ਤਾਂ ਤੇ ਜ਼ਿਆਦਾ ਡੋਮੈਸਟਿਕ ਲਈ ਡਿਸਪਲੇ ਕੀਤਾ ਗਿਆ ਹੈ, ਪਰ ਸਾਡੇ ਕੋਲ ਇੰਡਸਟਰੀ ਪ੍ਰੋਡਕਟ ਵੀ ਸਾਰੀਆਂ, MCB, MCCB, wire cable, ਹੋਰ ਕਈ ਕਿਸਮ ਦਾ ਗੀਜ਼ਰ, ਫੈਨ, ਹਰ ਚੀਜ਼ ਜਿਹੜੀ ਆ, ਪਾਈਪ ਦਾ ਯੂਨਿਟ ਵੀ ਅਸੀਂ ਲਗਾ ਰਹੇ ਹਾਂ ਔਰ LED ਦਾ ਯੂਨਿਟ ਲੱਗਿਆ ਹੈ। ਸਾਡੇ 6 ਯੂਨਿਟ ਹੈਗੇ, ਉਹ ਤਕਰੀਬਨ ਮੋਰ ਦੈਨ 400 ਆਈਟਮ ਸਾਡੇ ਕੋਲ ਬਣਦੀਆਂ ਹਨ, ਉਹ ਜਿਹੜੀ ਕਿ ਅਸੀਂ ਕਾਫੀ ਤਸੱਲੀ ਨਾਲ, ਆਪਣੀ ਸੈਟਿਸਫੈਕਸ਼ਨ ਨਾਲ ਕਸਟਮਰ ਨੂੰ ਦਿੰਦੇ ਹਾਂ। ਔਰ ਸਾਡਾ ਇਹੀ ਅੱਜ ਤੱਕ ਮੋਟਿਵ ਰਿਹਾ ਵੀ ਜਿਹੜੀ ਸੈਟਿਸਫੈਕਸ਼ਨ ਕਸਟਮਰ ਦੀ ਪਹਿਲਾਂ ਹੋਣੀ ਚਾਹੀਦੀ ਆ। Crystal means clear.
ਸਾਡੀ ਹਰ ਚੀਜ਼, ਚਾਹੇ ਸਾਡੀ ਕੁਆਲਿਟੀ ਹੈ, ਚਾਹੇ ਸਾਡੀ ਕੋਈ ਸੇਲ ਦੀ ਪਾਲਿਸੀ ਹੈ, ਚਾਹੇ ਕੋਈ ਸਾਡੀ ਗਰੰਟੀ ਦੇ ਮੁਤੱਲਕ ਹੈ, ਉਹ ਸਾਡੀ ਹਰ ਚੀਜ਼ ਦੀ ਬਿਲਕੁਲ ਕਲੀਅਰ ਪਿਕਚਰ ਹੈਗੀ ਹੈ ਕਿ ਸਾਡੀ ਪ੍ਰੋਡਕਟ ਜਿੱਥੋਂ ਮਰਜ਼ੀ ਖਰੀਦੋ, ਇੰਡੀਆ ਦੇ ਜਿਹੜੇ ਮਰਜ਼ੀ ਕੋਨੇ ਤੋਂ ਲਓ, ਤੁਹਾਨੂੰ ਗਰੰਟੀ ਹੈ ਜੀ, ਸਾਡੀ ਕ੍ਰਿਸਟਲ ਫੈਕਟਰੀ ਜ਼ਿੰਮੇਵਾਰ ਹੈਗੀ ਆ। ਅਸੀਂ ਹਰ ਤਰ੍ਹਾਂ ਦੀ ਗਰੰਟੀ ਦਿੰਦੇ ਹਾਂ। ਐਕਸਪੋਰਟ ਵੀ ਅਸੀਂ ਕਰ ਰਹੇ ਹਾਂ। ਐਕਸਪੋਰਟ ਹੁਣੇ ਪਿੱਛੇ ਅਸੀਂ ਦੁਬਈ ਐਗਜੀਬਿਸ਼ਨ ਲਗਾ ਕੇ ਆਏ ਹਾਂ, ਨਾਈਜੀਰੀਆ ਐਗਜੀਬਿਸ਼ਨ ਲਗਾਈ ਆ, ਉੱਥੋਂ 2 ਕੰਟੇਨਰ ਦਾ ਆਰਡਰ ਵੀ ਸਾਨੂੰ ਉੱਥੋਂ ਮਿਲਿਆ ਹੈਗਾ। ਇਹਦਾ ਹਰ ਜਗ੍ਹਾ ਕ੍ਰਿਸਟਲ ਹਰ ਜਗ੍ਹਾ ਛਾਇਆ ਹੋਇਆ। ਉਹ ਕ੍ਰਿਸਟਲ ਦਾ ਭਰੋਸਾ ਅਸੀਂ ਜਿਸ ਤਰ੍ਹਾਂ ਕਸਟਮਰ ਸਾਡੇ ਤੇ ਕਰ ਰਹੇ ਨੇ, ਅਸੀਂ ਇਸ ਤੇ ਭਰੋਸੇ ਨੂੰ ਕਾਇਮ ਰੱਖਣ ਲਈ ਅਸੀਂ ਆਪਣੇ ਕੁਆਲਿਟੀ ਦੇਣ ਲਈ ਵਚਨਬੱਧ ਹਾਂ। ਅਸੀਂ ਹਮੇਸ਼ਾ ਜਿਸ ਤਰ੍ਹਾਂ ਕਿ ਅੱਜ ਤੱਕ ਕੋਈ ਕੁਆਲਿਟੀ ਦਿੱਤੀ ਹੈ, ਅਸੀਂ ਉਹਦੀ ਕੁਆਲਿਟੀ ਦਿੰਦੇ। ਮੈਂ ਪ੍ਰੋਮਿਸ ਕਰਦਾ ਆਪਣੇ ਕੰਜ਼ਿਊਮਰ ਨਾਲ, ਕਸਟਮਰ ਦੇ ਨਾਲ, ਸਾਰਿਆਂ ਨਾਲ ਵੀ ਜਿਹੋ ਜਿਹੀ ਕੁਆਲਿਟੀ ਅਸੀਂ ਇਹ ਪਿਛਲੇ 60 65 ਸਾਲ ਦਿੱਤੀ ਹੈ, ਉਸ ਤੋਂ ਵੀ ਅੱਛੀ ਕੁਆਲਿਟੀ ਦੇਣ ਦੀ ਕੋਸ਼ਿਸ਼ ਕਰਾਂਗੇ। ਇਹਨਾਂ ਸ਼ਬਦਾਂ ਨਾਲ ਮੈਂ ਸਾਰਿਆਂ ਦਾ thanks ਵੀ ਕਰਦਾ ਜੇ ਸਾਡੀ ਕਿ ਕਸਟਮਰ ਇੰਨੀ ਦੇਰ ਦੇ ਸਾਡੇ ਵਰਤਦੇ ਆ। Thank you.